ਪਹੁੰਚੇ ਨੇ, ਸ਼ਮੂਲੀਅਤ ਕੀਤੀ ਹੈ, ਸੋ ਉਸ ਦੇ ਬਾਰੇ ਤੁਸੀਂ ਤੇ ਕੀ ਅੱਗੇ ਪ੍ਰੋਗਰਾਮ ਰੱਖਿਆ ਜਾਏਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਗੁਰਸਾਚਲ ਲਾਧੋਰੇ ਦੇ ਦਿਵਸ ਤੇ ਬਹੁਤ ਸੰਗਤਾਂ ਦਾ ਪੰਥਕ ਇਕੱਠ ਸੀਗਾ। ਉਹਦੇ 'ਚ ਕੁਝ ਵਿਚਾਰਾਂ ਕੀਤੀਆਂ ਗਈਆਂ, ਕੁਝ ਮਤੇ ਪਾਸ ਕੀਤੇ ਗਏ ਤੇ ਇਸ ਕਰਕੇ ਅਸੀਂ ਸੰਗਤਾਂ ਦਾ, ਦੂਰੋਂ ਨੇੜੇ ਚੱਲ ਕੇ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਗੁਰੂ ਪਾਤਸ਼ਾਹ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਲਈ ਅਸੀਂ ਜੋ ਪ੍ਰੋਗਰਾਮ ਦੱਸ ਹੀ ਦਿੱਤਾ ਕਿ ਜੇ ਸਰਕਾਰ ਇੰਨੀ ਤਰੀਕ ਤੱਕ ਨਹੀਂ ਉਹ ਕੋਈ ਇਹਨਾਂ ਮਸਲਿਆਂ ਤੇ ਕੋਈ ਗੌਰ ਕਰਦੀ ਤੇ ਫਿਰ ਅਸੀਂ ਕੋਈ ਅਕਾਲ ਤਖਤ ਤੋਂ ਕੋਈ ਅਰਦਾਸ ਕਰਕੇ ਕੋਈ ਅੱਗੇ ਸੰਘਰਸ਼ ਕਰਾਂਗੇ।
ਕੀ ਮਤੇ ਪਾਸ ਕੀਤੇ ਗਏ ਨੇ ਜੀ?
ਇਹ ਮਤੇ ਤੁਹਾਨੂੰ ਤਾਂ ਦੱਸ ਹੀ ਦਿੱਤੇ ਗਏ, ਹੁਣ ਮੈਨੂੰ ਵੀ ਵੈਸੇ ਯਾਦ ਨਹੀਂ ਗੇ। ਜੋ ਬੇਅਦਬੀ ਦਾ ਮਸਲਾ, ਨਸ਼ਿਆਂ ਦੇ ਮਾਮਲੇ ਆ, ਜੋ ਸਾਡੇ ਪੰਜਾਬ ਨਾਲ ਹੋਇਆ ਧੱਕਿਆ
ਨਾ ਛੱਡਿਆ ਗਿਆ ਤਾਂ ਅਸੀਂ ਫਿਰ ਅੱਗੇ ਸੰਘਰਸ਼ ਕਰਾਂਗੇ।
ਜੇ ਅੰਮ੍ਰਿਤਪਾਲ ਨੂੰ ਐਨਐਸਏ ਨਹੀਂ ਹਟਾਇਆ ਜਾਂਦਾ ਤੇ ਬੰਦੀ ਸਿੰਘਾਂ ਨੂੰ ਨਹੀਂ ਛੱਡਿਆ ਜਾਂਦਾ ਤਾਂ ਕਿਹੋ ਜਿਹਾ ਸੰਘਰਸ਼ ਜਿਹੜਾ ਵਾ ਉਹ ਸਿੱਖ ਜਥੇਬੰਦੀਆਂ ਵੱਲੋਂ ਕੀਤਾ ਜਾਵੇਗਾ?
ਉਹਦੇ 'ਚ ਜੀ ਸਾਡੇ ਕੋਲ ਜੇ ਮਹੀਨਾ ਡੇਢ ਮਹੀਨਾ ਟਾਈਮ ਹੈਗਾ, ਅਸੀਂ ਉਹ ਸਾਰਿਆਂ ਨਾਲ ਸਲਾਹ ਗਿਣਤੀ ਕਰਕੇ ਉਹਦੀ ਕੋਈ ਰੂਪਰੇਖਾ ਤੈਅ ਕਰਾਂਗੇ। ਪਰ ਕੋਈ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਹੋਰ ਜਿਹੜੀਆਂ ਆਪਣੇ ਜੋ ਦੂਜੇ ਬੇਅਦਬੀ ਦੇ ਮਾਮਲੇ ਜਿਹੜੀਆਂ ਹੋਰ ਜਥੇਬੰਦੀਆਂ, ਸਾਰਿਆਂ ਨੂੰ ਨਾਲ ਲੈ ਕੇ ਕੋਈ ਸਾਂਝਾ ਪ੍ਰੋਗਰਾਮ ਬਣਾ ਕੇ ਕੋਈ ਇੱਕ ਮੋਰਚੇ ਤੇ ਲੜ ਕੇ ਅਸੀਂ ਸਾਰਿਆਂ ਨੂੰ ਜੋ ਕੋਈ ਸਰਕਾਰ ਨੂੰ ਦਬਾ ਸਕੀਏ, ਇਨਸਾਫ ਲੈ ਸਕੀਏ।
ਸਰ, ਦੇਖਿਆ ਜਾਵੇ ਖਡੂਰ ਸਾਹਿਬ ਹਲਕੇ ਤੋਂ ਵੱਡੀ ਲੀਡ ਨਾਲ ਜਿਤਾਇਆ ਭਾਈ ਸਾਹਿਬ ਨੂੰ, ਸੋ ਤੇ ਲੋਕਾਂ ਨੂੰ ਲੋੜ ਹੈ ਆਪਣੇ ਨੁਮਾਇੰਦੇ ਦੀ ਜਿਹਨੂੰ ਚੁਣਿਆ ਹੈ, ਤੇ ਲੋਕਾਂ ਦੇ ਕੰਮ ਕਾਰ ਜਿਹੜੇ ਫਿਰ ਉਹ ਕਿਵੇਂ ਹੋਣਗੇ?
ਇਹ ਤੇ ਜੀ ਸਰਕਾਰ ਦੀ ਹੁਣ ਸਰਾਸਰ ਧੱਕੇਸ਼ਾਹੀ ਹੈ ਤੇ ਹੁਣ ਲੋਕਾਂ ਦੇ ਕੰਮ ਤੇ ਹੁਣ ਉਹ ਆਉਣਗੇ, ਉਹਨਾਂ ਦੇ ਸਾਈਨਾਂ ਨਾਲ ਜਾਂ ਉਹਨਾਂ ਦੇ ਉੱਤੇ ਪਾਰਲੀਮੈਂਟ 'ਚ ਹਾਜ਼ਰੀ ਭਰਨ ਨਾਲ ਹੀ ਹੋ ਸਕਦੇ ਆ। ਤੇ ਇਹ ਤੇ ਮੇਰੇ ਖਿਆਲ ਹੈ ਕਿ ਇਹ ਲੋਕਤੰਤਰ ਦਾ ਮਜ਼ਾਕ ਬਣਾਇਆ ਜਾ ਰਿਹਾ। ਲੋਕਤੰਤਰ 'ਚ ਲੋਕਤੰਤਰ ਦਾ ਜਿਹੜਾ ਦਿਨ ਰਾਤ ਜਾਪ ਕਰਨ ਵਾਲੇ ਲੋਕਤੰਤਰ ਦਾ ਘਾਣ ਕਰ ਰਹੇ।
ਸੋ ਅੱਜ ਰਿਹਾਈ ਲਈ ਇਕੱਤਰਤਾ ਕੀਤੀ ਸੀਗੀ, ਜੇਕਰ ਸਰਕਾਰ ਤੱਕ ਨਹੀਂ ਕੋਈ ਇਨਸਾਫ ਦਿੰਦਾ ਫਿਰ ਅੱਗੇ ਕੀ ਰਣਨੀਤੀ ਰਹੇਗੀ?
ਉਹ ਤੇ ਦੇਸ਼ ਤੁਹਾਨੂੰ ਦੱਸਿਆ ਹੀ ਨਾ ਕਿ ਅਸੀਂ ਫਿਰ ਸਾਰੀਆਂ ਸੰਸਥਾਵਾਂ ਨਾਲ, ਕਿਸਾਨ ਜਥੇਬੰਦੀਆਂ ਨਾਲ ਰਲ ਕੇ ਕੋਈ ਫਿਰ ਕੋਈ ਸਾਂਝਾ ਪ੍ਰੋਗਰਾਮ ਬਣਾਵਾਂਗੇ।
ਠੀਕ ਹੈ।
ਐਸਜੀਪੀਸੀ ਦੀਆਂ ਚੋਣਾਂ ਨੂੰ ਲੈ ਕੇ ਜਿਹੜੇ ਐਲਾਨ ਕੀਤੇ ਗਏ ਨੇ, ਕਿਸ ਤਰ੍ਹਾਂ ਜਾ ਕੇ ਪਿੰਡਾਂ ਦੇ ਵਿੱਚ ਇਹਨਾਂ ਦੀਆਂ ਵੋਟਾਂ ਜਿਹੜੀਆਂ ਵਾ ਉਹ ਤਿਆਰ ਕੀਤੀਆਂ ਜਾਣਗੀਆਂ ਤੇ ਐਸਜੀਪੀਸੀ ਦੇ ਵਿੱਚ ਜਿਹੜੇ ਭਾਈ ਅੰਮ੍ਰਿਤਪਾਲ ਦੇ ਜਥੇ ਵੱਲੋਂ ਜਿਹੜੇ ਨੁਮਾਇੰਦੇ ਉਹ ਵੀ ਖੜੇ ਕੀਤੇ ਜਾਣਗੇ?
ਇਹ ਜੀ ਵੋਟਾਂ ਜੇ ਕਿ ਬਹੁਤ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਮੀਡੀਆ ਥਰੂ ਕਿ ਵੋਟਾਂ ਬਹੁਤ ਘੱਟ ਬਣੀਆਂ। ਉਹਦੇ ਵਾਸਤੇ ਜਿਹੜਾ ਸਮਾਂ ਰਹਿੰਦਾ ਵਾ 16 ਸਤੰਬਰ ਤੱਕ, ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਅਸੀਂ ਪਿੰਡਾਂ 'ਚ ਜਾਈਏ, ਲੋਕਾਂ ਨੂੰ ਜਾਗਰੂਕ ਕਰੀਏ, ਲੋਕਾਂ ਦੇ ਸਹਿਯੋਗ ਲੈ ਕੇ ਅਸੀਂ ਸਾਰੀਆਂ ਵੋਟਾਂ ਬਣਾਉਣ ਦੀ ਕੋਸ਼ਿਸ਼ ਕਰੀਏ। ਉਦੋਂ ਬਾਅਦ 'ਚ ਅਸੀਂ ਇੱਕ ਵਿਚਰਦਿਆਂ ਵਿਚਰਦਿਆਂ ਸਾਰੀਆਂ ਪੰਥਕ ਜਥੇਬੰਦੀਆਂ ਜਾਂ ਸੁਹਿਰਦ ਉਮੀਦਵਾਰ ਜਿਹੜੇ ਇਲੈਕਸ਼ਨ ਲੜਨਾ ਚਾਹੁੰਦੇ ਆ, ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਚੋਂ ਜਿਹੜਾ ਕੋਈ ਯੋਗ ਉਮੀਦਵਾਰ ਹੋਊਗਾ, ਜਿਹੜਾ ਪੰਥ ਪ੍ਰਸਤ ਕੌਮ ਨੂੰ ਅੱਗੇ ਲੈ ਕੇ ਜਾਣ ਵਾਲਾ ਹੋਊਗਾ, ਜਿਹੜਾ ਸਹੀ ਡਿਊਟੀ ਸੰਭਾਲ ਸਕਦਾ ਹੋਊਗਾ, ਉਹਨਾਂ ਨੂੰ ਅੱਗੇ ਲਿਆਂਦਾ ਜਾਊਗਾ।
20 ਅਕਤੂਬਰ ਨੂੰ ਲੈ ਕੇ ਜਿਹੜਾ ਵਾ ਇੱਕ ਚੇਤਾਵਨੀ ਸਰਕਾਰ ਨੂੰ ਦਿੱਤੀ ਗਈ ਹੈ, ਜੇ ਬੰਦੀ ਸਿੰਘਾਂ ਨੂੰ ਨਹੀਂ ਛੱਡਿਆ ਜਾਂਦਾ ਤਾਂ 20 ਅਕਤੂਬਰ ਨੂੰ ਵੱਡਾ ਸੰਘਰਸ਼ ਜਿਹੜਾ ਵਾ ਉਹ ਵਿੱਢਿਆ ਜਾਵੇਗਾ।
ਕਿਸ ਤਰ੍ਹਾਂ ਵੱਡਾ ਸੰਘਰਸ਼, ਕਿਸ ਰੂਪ ਦੇ ਵਿੱਚ ਜਿਹੜਾ ਵੱਡਾ ਸੰਘਰਸ਼ ਵਿੱਢਿਆ ਜਾਊ?
ਇਹ ਹੀ ਹੈ ਨਾ, ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ ਨਾਲ, ਦੂਜੇ ਧਾਰਮਿਕ ਜਥੇਬੰਦੀਆਂ ਨਾਲ ਕੋਈ ਸਲਾਹ ਗਿਣਤੀ ਕਰਕੇ ਫਿਰ ਉਹਦੇ 'ਚ ਵਿਚਾਰ ਕਰਕੇ ਕੋਈ ਇੱਕ ਵੱਡਾ ਤਕੜਾ ਕੋਈ ਜਿਹੜਾ ਕੋਈ ਇਹੋ ਜਿਹਾ ਜਿਹੜਾ ਸਰਕਾਰ ਤੇ ਕੋਈ ਦਬਾਅ ਪਾਇਆ ਜਾ ਸਕੇ, ਕੋਈ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨਾ ਵਾ ਜਾਂ ਕੋਈ ਇਹਨਾਂ ਮੰਤਰੀਆਂ ਨੂੰ ਘੇਰਨਾ ਵਾ,
ਕੋਈ ਰੇਲ ਰੋਕਾਂਗੇ, ਕੁਝ ਹਾਈਵੇ ਰੋਕਾਂਗੇ ਫਿਰ।
ਕੋਈ ਇਹੋ ਜਿਹੀਆਂ ਚੀਜ਼ਾਂ ਕਰਾਂਗੇ।
ਕੋਈ ਨਾ ਕੋਈ ਰੋਕਾਂਗੇ।
ਉਹ ਤੇ ਚੇਤਾਵਨੀ ਕਿ ਸਰਕਾਰ ਦੀ ਕਿੱਡੀ ਢੀਠਤਾਈ ਆ, ਉਹ ਤੇ ਕਿੱਦਾਂ ਦੇ ਕ੍ਰਾਈਮ ਕੀਤੇ ਉਹਨੇ, ਉਹਨੂੰ
11 ਵਾਰੀ ਪਰੋਲ ਦੇਤੀ ਹੈ।
11 ਵਾਰੀ, ਹਰ ਵਾਰੀ
ਉਹਨੂੰ ਪਰੋਲ ਦੇਣ ਵਾਸਤੇ ਕਾਨੂੰਨ ਬਣਾਤਾ, ਕਾਨੂੰਨ ਸੰਸ਼ੋਧਨ ਕਰਤਾ ਮਤਲਬ।
ਭਾਈ ਸਾਹਿਬ, ਅੱਜ ਸਿਆਸੀ ਸਟੇਜ ਇੱਥੇ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ? ਕਿੱਡਾ ਤੇ ਇਕੱਠ ਸੀ, ਕੀ ਅੱਗੋਂ ਦੀ ਰੂਪਰੇਖਾ ਤਿਆਰ ਕੀਤੀ ਗਈ ਹੈ?
ਬਹੁਤ ਪਹਿਲੀ ਗੱਲ ਤਾਂ ਅਸੀਂ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੀ ਆਪ ਮੁਹਾਰੇ ਸੰਗਤ ਆਈ ਹੈ। ਅਸੀਂ ਕਿਸੇ ਨੂੰ ਕੋਈ ਸਾਧਨ ਨਹੀਂ ਦਿੱਤਾ, ਇਹ ਸਾਰੀ ਸੰਗਤ ਆਪ ਮੁਹਾਰੇ ਆਈ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਜ ਗੁਰਦੀਪ ਸਿੰਘ ਖਹਿੜਾ ਹੋਣਾਂ ਵੱਲੋਂ ਅਕਾਲੀ ਦਲ ਦੀ ਸਟੇਜ ਤੋਂ ਗੱਲਬਾਤ ਕੀਤੀ ਗਈ, ਕਹਿੰਦੇ ਉਹ ਅਸਲੀ ਬੰਦੀ ਸਿੰਘ ਹੈ, ਕਿਸੇ ਵਿਅਕਤੀ ਨੂੰ ਛਡਵਾਉਣ ਦੇ ਲਈ ਉਹ ਬੰਦੀ ਨਹੀਂ ਹੋਏ, ਲੇਕਿਨ ਸੰਗਤ ਨੂੰ ਸੁਚੇਤ ਹੋਣਾ ਚਾਹੀਦਾ। ਕਿਸ ਤਰ੍ਹਾਂ ਦੇਖਦੇ ਗੁਰਦੀਪ?
ਕੀ ਕਹਿੰਦੇ, ਕੀ ਕਿਹਾ?
ਕਹਿੰਦੇ ਉਹ ਅਸਲੀ ਬੰਦੀ ਸਿੰਘ ਹੈ ਜਿਨ੍ਹਾਂ ਨੇ ਕੌਮ ਦੀ ਲੜਾਈ ਲੜੀ, ਕਿਸੇ ਬੰਦੇ ਨੂੰ ਛਡਾਉਣ ਦੇ ਲਈ ਉਹ ਜੇਲ੍ਹ ਨਹੀਂ।
ਕੌਣ?
ਗੁਰਦੀਪ ਸਿੰਘ ਖਹਿੜਾ
ਨੇ ਕਿਹਾ।
ਕਿਹਦੇ ਬਾਰੇ?
ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਸਾਥ।
ਨਹੀਂ, ਬੰਦੀ ਸਿੰਘ ਹੀ ਹੈ ਉਹ ਵੀ ਤਾਂ, ਬਿਨਾਂ ਕਿਸੇ ਗੱਲ ਤੋਂ ਅੰਦਰ ਕੀਤਾ ਹੈ। ਤੁਸੀਂ, ਮੈਂ ਸ਼ੁਰੂ ਤੋਂ ਇੱਕ ਗੱਲ ਕਹੀ ਹੈ, ਕੋਈ ਬੰਦੂਕ, ਕੋਈ ਗੋਲੀ, ਕੋਈ ਐਮੂਨੀਸ਼ਨ, ਕੋਈ ਉਹਦੇ ਫੋਨ ਚੋਂ ਕਿਸੇ ਐਸੇ ਕੰਟਰੀ ਨਾਲ ਲਿੰਕ, ਕੁਛ ਤਾਂ ਦੱਸੋ ਬਈ ਉਹਦੇ ਕੋਲੋਂ ਕੀ ਬਰਾਮਦ ਹੋਇਆ ਹੈ। ਸਿਰਫ ਜਿਹੜਾ ਬੰਦਾ ਪੰਜਾਬ ਦਾ ਭਲਾ ਕਰਦਾ ਹੈ ਨਾ, ਸਰਕਾਰ ਚਾਹੁੰਦੀ ਹੈ ਪੰਜਾਬ ਦੀ ਜਵਾਨੀ ਖਤਮ ਕਰਨੀ ਨਸ਼ੇ ਨਾਲ। ਇਹ ਚਾਹੁੰਦਾ ਸੀ ਜਵਾਨੀ ਨੂੰ ਬਚਾਉਣਾ ਚਾਹੁੰਦਾ ਹੈ, ਨਸ਼ੇ ਛਡਾਉਂਦਾ ਹੈ, ਗੁਰੂ ਦੇ ਲੜ ਲਾਉਂਦਾ ਹੈ, ਅੰਮ੍ਰਿਤ ਛਕਾਉਂਦਾ ਹੈ। ਇਹੀ ਗੱਲ ਬਸ ਸਰਕਾਰ ਨੂੰ ਚੁੱਭਦੀ ਹੈ। ਸਰਕਾਰ ਨਾਲ ਸਮਝੌਤਾ ਕਰ ਲਵੇ ਜੇ ਜੀ ਮੈਂ ਨਹੀਂ ਇੱਕ ਅੰਮ੍ਰਿਤ ਛਕਾਉਂਦਾ, ਜਦੇ ਸਰਕਾਰ ਛੱਡ ਦੂਗੀ। ਗੱਲ ਵਿੱਚ ਕੁਝ ਵੀ ਨਹੀਂ ਹੈ। ਮੈਂ ਇਹ ਗੱਲ ਸਮਝੌਤੇ ਵਾਲੀ ਗੱਲ ਇਹ ਕਹਿ ਰਿਹਾ ਵੀ ਕਹਿ ਦੇਵੇ ਉਹ ਜੀ ਮੈਂ ਨਹੀਂ ਪ੍ਰਚਾਰ ਕਰਦਾ ਸਿੱਖੀ ਦਾ, ਉਦੋਂ ਹੀ ਛੱਡ ਦੂਗੀ। ਸਿਰਫ ਅੰਮ੍ਰਿਤਪਾਲ ਦੀ ਜਿਹੜੀ ਸਿੱਖੀ ਦਾ ਪ੍ਰਚਾਰ ਕਰਨਾ ਹੈ, ਨਸ਼ੇ ਛਡਾਉਣਾ, ਇਹੀ ਗੱਲ ਸਰਕਾਰ ਨੂੰ ਚੁੱਭਦੀ ਹੈ।
ਤੁਹਾਡੇ ਕਹਿਣ ਤੋਂ ਭਾਵ ਕਿ ਜਿਹੜੇ ਅੰਮ੍ਰਿਤ ਛਕਾਏ ਜਾ ਰਹੇ ਆ, ਸਰਕਾਰ ਉਸ ਤੋਂ ਦੁਖੀ?
ਬਿਲਕੁਲ ਦੁਖੀ ਹੈ। ਸਰਕਾਰ ਇਹ ਚਾਹੁੰਦੀ ਹੈ ਵੀ ਜਿਹੜੇ ਪਹਿਲਾਂ ਗੋਲੀਆਂ ਨਾਲ ਮਾਰੇ ਆ, ਹੁਣ ਟੀਕਿਆਂ ਨਾਲ ਮਰਨ।
ਜਿਹੜੇ ਪਹਿਲਾਂ ਗੋਲੀਆਂ ਨਾਲ ਮਾਰੇ ਆ ਨਾ ਨੌਜਵਾਨ, ਉਹ ਹੁਣ ਟੀਕਿਆਂ ਨਾਲ ਮਰਨ, ਨਸ਼ਿਆਂ ਨਾਲ ਮਰਨ, ਸਰਕਾਰ ਇਹ ਚਾਹੁੰਦੀ ਹੈ ਬਸ।
ਪੰਜਾਬ 'ਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਵਿਧਾਨ ਸਭਾ ਦੀਆਂ ਕੁਝ ਹਲਕਿਆਂ 'ਚ, ਕੀ
ਕੋਈ ਹਲੇ ਡੇਟ ਨਹੀਂ ਆਈ ਜੀ ਉਹਦੀ। ਜਦ ਡੇਟ ਆਊਗੀ ਫੇਰ ਦੇਖਾਂਗੇ।
ਤੁਸੀਂ ਆਪਣੇ ਉਮੀਦਵਾਰ ਐਲਾਨ
ਆਪਣੇ ਆਜ਼ਾਦ ਉਮੀਦਵਾਰ ਲਾ ਲੋਗੇ ਜੀ?
ਜਦੋਂ ਡੇਟ ਆਊਗੀ ਫੇਰ ਦੇਖਾਂਗੇ, ਜਦੋਂ ਡੇਟ ਆਊਗੀ ਉਸ ਤੋਂ ਬਾਅਦ ਦੇਖਾਂਗੇ।
ਠੀਕ ਹੈ।
Press note.